ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਉਮੀਦ ਕਰਦੀ ਹਾਂ ਕਿ ਮੇਰੇ ਸਾਰੇ ਸਰੋਤੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਣਗੇ, ਕਿਉਂਕਿ ਇਹ ਮਹੀਨਾ ਜਿਹੜਾ ਹੈਗਾ ਪੋਹ ਦਾ ਮਹੀਨਾ ਸ਼ਹੀਦਾਂ ਦਾ ਮਹੀਨਾ ਹੈ ਜੀ। ਇਸ ਮਹੀਨੇ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ। ਠੰਡ ਵੀ ਬਹੁਤ ਪੈ ਰਹੀ ਹੈ ਅਤੇ ਵਾਹਿਗੁਰੂ ਦਾ ਨਾਮ ਲਓ ਜੀ। ਸਾਰਿਆਂ ਨੂੰ ਬੇਨਤੀ ਹੈ ਕਿ ਵਾਹਿਗੁਰੂ ਨੂੰ ਹਮੇਸ਼ਾ ਯਾਦ ਰੱਖੋ ਜੀ। ਇਹ ਮਹੀਨਾ ਸ਼ਹੀਦਾਂ ਦਾ ਮਹੀਨਾ ਹੈ ਜੀ। ਸ਼ਹੀਦਾਂ ਦੀਆਂ ਹੀ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਨੇ ਜੀ ਸਾਰੀ ਵੀਡੀਓ ਦੇ ਵਿੱਚ। ਅਤੇ ਅੱਜ ਆਪਾਂ ਗੁਰੂ ਗੋਬਿੰਦ ਸਿੰਘ ਜੀ, ਜੋ ਮਹਾਨ ਹਸਤੀ ਹੈ ਆਪਣੀ, ਉਹਨਾਂ ਦੇ ਜਨਮ ਬਾਰੇ ਗੱਲ ਕਰਾਂਗੇ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਪਟਨਾ ਸਾਹਿਬ ਵਿਖੇ ਹੋਇਆ ਸੀ ਜੀ। ਇਹਨਾਂ ਦਾ ਮਤਲਬ ਕਿ ਬਾਲ ਲੀਲਾ ਵੀ ਗੁਰਦੁਆਰਾ ਬਣਿਆ ਹੋਇਆ, ਜਿਹਦੇ ਵਿੱਚ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਬਚਪਨ ਬੀਤਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਮਤਲਬ ਉੱਥੇ ਬਾਲ ਲੀਲਾ ਦਿਖਾਈ ਸੀ ਜੀ। ਛੋਟੇ ਛੋਟੇ ਬੱਚੇ ਇਕੱਠੇ ਕਰਕੇ ਉਹਨਾਂ ਦੀ ਇੱਕ ਮਤਲਬ ਕਿ ਟੀਮ ਬਣਾ ਲੈਂਦੇ ਸੀ ਅਤੇ ਜਿਨ੍ਹਾਂ ਨੂੰ ਕਿ ਤੀਰ ਚਲਾਉਣੇ ਸਿਖਾਉਣਾ ਅਤੇ ਮਤਲਬ ਮੁਕਾਬਲਾ ਕਰਨਾ ਸਿਖਾਉਣਾ, ਇਹੋ ਜਿਹੇ ਕੌਤਕ ਕਰਦੇ ਸੀ ਜੀ। ਤਾਂ ਜੀ ਇਸੇ ਤਰ੍ਹਾਂ ਮਤਲਬ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਤਾਂ ਸਭ ਤੋਂ ਪਹਿਲਾਂ ਪੀਰ ਪੀਰ ਸ਼ਾਹ ਜਿਹੜੇ ਸੀਗੇ ਇੱਥੋਂ ਮਤਲਬ ਕਿ ਪਟਿਆਲੇ ਕੋਲੇ ਹੈ ਜੀ ਉਹਨਾਂ ਦਾ ਬਣਿਆ ਹੋਇਆ ਸਥਾਨ ਬਹੁਤ ਵਧੀਆ। ਉਹ ਸਭ ਤੋਂ ਪਹਿਲਾਂ ਉਹਨਾਂ ਕੋਲ ਗਏ ਗਏ। ਉਹਨਾਂ ਨੇ ਮਾਤਾ ਗੁਜਰੀ ਜੀ ਦੇ ਮਤਲਬ ਕਿ ਘਰ ਵਿੱਚ ਜਨਮ ਲਿੱਤਾ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਗੁਰੂ ਤੇਗ ਬਹਾਦਰ ਜੀ ਸੀ ਅਤੇ ਮਾਤਾ ਜੀ ਦਾ ਨਾਮ ਮਾਤਾ ਗੁਜਰ ਕੌਰ ਸੀ ਜੀ। ਅਤੇ ਜਦੋਂ ਮਤਲਬ ਕਿ ਉੱਥੇ ਗਏ ਤਾਂ ਉਹ ਕਹਿੰਦੇ ਉਹਨਾਂ ਨੂੰ ਪਹਿਲਾਂ ਹੀ ਆਕਾਸ਼ਬਾਣੀ ਹੋਈ ਕਿ ਇਸ ਦੁਨੀਆ ਦੇ ਉੱਤੇ ਅਵਤਾਰ ਪਟਨਾ ਪਟਨੇ ਦੇ ਵਿੱਚ ਅਵਤਾਰ ਜਿਹੜਾ ਹੈਗਾ ਉਹ ਪੈਦਾ ਹੋ ਗਿਆ ਹੈ। ਤਾਂ ਉਹ ਉਹਨਾਂ ਦੇ ਦਰਸ਼ਨ ਕਰਨ ਲਈ ਗਏ ਤਾਂ ਉਹ ਹੱਥ ਦੇ ਵਿੱਚ ਦੋ ਜਿਹੜੀਆਂ ਸੀਗੀਆਂ ਠੂਠੀਆਂ ਲੈ ਗਏ, ਕਿਉਂਕਿ ਉਹ ਇਹ ਜਾਣਨਾ ਚਾਹੁੰਦੇ ਸੀ ਕਿ ਜਿਹੜੇ ਗੁਰੂ ਪੈਦਾ ਹੋਏ ਨੇ, ਦੁਨੀਆ ਦੇ ਅਵਤਾਰ ਪੈਦਾ ਹੋਏ ਨੇ, ਉਹ ਕਿਸ ਤਰ੍ਹਾਂ ਦੇ ਪੈਦਾ ਹੋਏ ਨੇ ਅਤੇ ਉਹ ਉਹਨਾਂ ਦੇ ਦਰਸ਼ਨ ਜ਼ਰੂਰ ਕਰਨਗੇ। ਜਦੋਂ ਉਹ ਅੰਦਰ ਦਰਸ਼ਨ ਕਰਨਗੇ ਤਾਂ ਇੱਕਦਮ ਉਹਨਾਂ ਦੇ ਅੰਦਰ ਚਾਨਣ ਹੋ ਗਿਆ ਅਤੇ ਉਹਨਾਂ ਨੇ ਦੋ ਕੁੱਜੀਆਂ ਜਿਹੜੀਆਂ ਸੀਗੀਆਂ ਲਈਆਂ ਸੀ, ਉਹਨਾਂ ਨੂੰ ਦੋਨਾਂ ਹੱਥਾਂ 'ਤੇ ਰੱਖਿਆ ਅਤੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ, ਮੈਨੂੰ ਪਤਾ ਹੈ ਤੁਸੀਂ ਬਹੁਤ ਵੱਡੇ ਅਵਤਾਰ ਹੋ ਜੋ ਇਸ ਦੁਨੀਆ ਦੇ ਵਿੱਚ ਆਏ ਹੋ। ਤੁਸੀਂ ਮੈਨੂੰ ਦੱਸੋ ਕਿ ਤੁਸੀਂ ਹਿੰਦੂ ਧਰਮ ਦੇ ਗੁਰੂ ਹੋ ਜਾਂ ਮੁਸਲਮਾਨ ਧਰਮ ਦੇ? ਤਾਂ ਗੁਰੂ ਜੀ ਨੇ ਦੋਨਾਂ ਹੀ ਕੁੱਜੀਆਂ ਦੇ ਉੱਪਰ ਆਪਣੇ ਹੱਥ ਰੱਖ ਦਿੱਤੇ ਅਤੇ ਜਿਸ ਦੇ ਨਾਲ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਜੋ ਦੁਨੀਆ 'ਤੇ ਅਵਤਾਰ ਆਏ ਹਨ, ਇਹ ਸਾਂਝੇ ਅਵਤਾਰ ਹਨ, ਜਿਹੜੇ ਕਿ ਹਿੰਦੂ, ਸਿੱਖਾਂ ਔਰ ਮੁਸਲਮਾਨਾਂ ਦੇ ਸਾਂਝੇ ਗੁਰੂ ਹਨ। ਇਸੇ ਤਰ੍ਹਾਂ ਜੀ ਉਹਨਾਂ ਨੇ ਬਾਲ ਲੀਲਾ ਵੀ ਬਹੁਤ ਕੀਤੀ ਸੀ ਜੀ।
ਅਤੇ ਮਤਲਬ ਕਿ ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਜਿਹੜਾ ਬਣਿਆ ਹੋਇਆ, ਇੱਕ ਤਾਂ ਜੀ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ ਉਹ ਬਣਿਆ, ਇੱਕ ਬਾਲ ਲੀਲਾ ਬਣਿਆ ਹੋਇਆ ਜਿੱਥੇ ਕਿ ਉਹ ਖੇਡਣ ਜਾਂਦੇ ਹੁੰਦੇ ਸੀ। ਉੱਥੇ ਦੀ ਜਿਹੜੀ ਮਹਾਰਾਣੀ ਸੀਗੀ, ਉਹ ਮਤਲਬ ਕਿ ਗੁਰੂ ਜੀ ਨੂੰ ਦੇਖ ਦੇਖ ਕੇ ਬਹੁਤ ਖੁਸ਼ ਹੁੰਦੀ ਸੀ, ਪਰ ਉਹਦੇ ਆਪਣੇ ਕੋਈ ਔਲਾਦ ਨਹੀਂ ਔਲਾਦ ਨਹੀਂ ਸੀ ਅਤੇ ਉਹ ਉਹ ਮਤਲਬ ਕਿ ਗੁਰੂ ਜੀ ਵੱਲ ਦੇਖਦੀ ਰਹਿੰਦੀ ਸੀ ਅਤੇ ਜਦੋਂ ਉਹ ਖੇਡਦੇ ਸੀ ਬੱਚਿਆਂ ਦੇ ਨਾਲ, ਮਤਲਬ ਬਾਲ ਲੀਲਾ ਕਰਦੇ ਸੀ, ਉਹਨਾਂ ਨੂੰ ਤੀਰ ਤੀਰ ਕਮਾਨ ਸਭ ਚਲਾਉਣਾ ਸਿਖਾਉਂਦੇ ਸੀ ਬੱਚਿਆਂ ਨੂੰ ਅਤੇ ਮਤਲਬ ਕਿ ਉਹਦੇ ਬਣਾ ਲੈਂਦੇ ਸੀ, ਸੀਖਾਂ ਜਿਹੀਆਂ ਦੇ ਤੀਰ ਬਣਾ ਲੈਂਦੇ ਸੀ ਅਤੇ ਉਹ ਇੱਕ ਦੂਸਰੇ ਨਾਲ ਲੜਾਈ ਕਰਨਾ ਦੱਸਦੇ ਸੀ ਵੀ ਕਿੱਦਾਂ ਆਪਾਂ ਜੰਗ ਲੜਨੀ ਹੈ, ਕਿਸ ਤਰ੍ਹਾਂ। ਇਸ ਤਰ੍ਹਾਂ ਦੇ ਕੌਤਕ ਦੇਖ ਕੇ ਮਹਾਰਾਣੀ ਬਹੁਤ ਖੁਸ਼ ਹੁੰਦੀ ਸੀ। ਤਾਂ ਇੱਕ ਦਿਨ ਖੇਡਦੇ ਖੇਡਦੇ ਗੁਰੂ ਜੀ ਉਹਨਾਂ ਦੇ ਮਹਾਰਾਣੀ ਦੇ ਬਾਗ ਦੇ ਵਿੱਚ ਚਲੇ ਗਏ ਅਤੇ ਉੱਥੇ ਜਦ ਮਹਾਰਾਣੀ ਨੇ ਜਦੋਂ ਦੇਖਿਆ ਕਿ ਗੋਬਿੰਦ ਰਾਏ ਮੇਰੇ ਮਹਿਲ ਦੇ ਵਿੱਚ ਆ ਗਿਆ ਹੈ, ਤਾਂ ਉਸਨੇ ਉਹਨਾਂ ਨੂੰ ਆਪਣੀ ਗੋਦੀ ਦੇ ਵਿੱਚ ਬਿਠਾ ਲਿਆ। ਗੋਦੀ 'ਚ ਬਿਠਾਇਆ ਤਾਂ ਉਹ ਗੁਰੂ ਜੀ ਨੂੰ ਪਿਆਰ ਕਰਨ ਲੱਗੀ ਅਤੇ ਕਹਿਣ ਲੱਗੀ ਕਿ ਮੈਨੂੰ ਵੀ ਇੱਕ ਇਹੋ ਜਿਹਾ ਪੁੱਤਰ ਚਾਹੀਦਾ ਹੈ, ਬਿਲਕੁਲ ਬਾਬਾ ਤੁਹਾਡੇ ਵਰਗਾ। ਤਾਂ ਗੁਰੂ ਜੀ ਨੇ ਕਿਹਾ ਕਿ ਮੇਰੇ ਜਿਹਾ, ਮੇਰੇ ਵਰਗਾ ਕੋਈ ਦੁਨੀਆ ਦੇ ਵਿੱਚ ਨਹੀਂ ਹੋ ਸਕਦਾ, ਕਿਉਂਕਿ ਮੈਨੇ ਤਾਂ ਬਹੁਤ ਮਤਲਬ ਕਿ ਸਿੱਖ ਕੌਮ ਦੀ ਖਾਤਰ, ਇਸ ਦੁਨੀਆ ਦੀ ਖਾਤਰ ਬਹੁਤ ਕੁਰਬਾਨੀਆਂ ਦੇਣੀਆਂ ਹਨ, ਮੈਂ ਹੀ ਤੁਹਾਡਾ ਪੁੱਤਰ ਹਾਂ। ਤਾਂ ਮਹਾਰਾਣੀ ਬਹੁਤ ਖੁਸ਼ ਹੋਈ ਅਤੇ ਉਹ ਕਹਿਣ ਲੱਗੀ ਕਿ ਤੁਸੀਂ ਜਦੋਂ ਵੀ ਆਉਂਗੇ ਤਾਂ ਮੈਂ ਤੁਹਾਡੇ ਲਈ ਕੁਛ ਬਣਾ ਕੇ ਰੱਖਿਆ ਕਰਾਂਗੀ ਅਤੇ ਤੁਸੀਂ ਮੇਰੇ ਕੋਲ ਖਾ ਕੇ ਜਾਇਆ ਕਰੋ, ਭੋਜਨ ਛਕ ਕੇ ਜਾਇਆ ਕਰੋ। ਤਾਂ ਗੁਰੂ ਜੀ ਕਹਿਣ ਲੱਗ ਗਏ, ਕਹਿੰਦੇ ਠੀਕ ਹੈ ਜੀ, ਮੈਂ ਆਪਣੇ ਸਾਥੀਆਂ ਸਮੇਤ ਤੁਹਾਡੇ ਕੋਲ ਜੋ ਹੈ ਪ੍ਰਸ਼ਾਦਾ ਛਕ ਕੇ ਜਾਇਆ ਕਰੂੰਗਾ, ਜੋ ਵੀ ਮਤਲਬ ਤੁਸੀਂ ਬਣਾਇਆ ਕਰੋਗੇ ਅਸੀਂ ਖਾ ਕੇ ਜਾਇਆ ਕਰਾਂਗੇ। ਤਾਂ ਮਹਾਰਾਣੀ ਜਿਹੜੀ ਸੀਗੀ, ਉਸਨੇ ਜਦੋਂ ਪਹਿਲੇ ਦਿਨ ਗੁਰੂ ਜੀ ਨੂੰ ਭੋਜਨ ਕਰਾਇਆ ਤਾਂ ਉਹਦੇ ਵਿੱਚ ਉਹਨਾਂ ਨੇ ਮਤਲਬ ਘੁੰਗਣੀਆਂ ਜਿਹਨੂੰ ਕਹਿ ਦਿੰਦੇ ਨੇ, ਮਤਲਬ ਛੋਲੇ, ਉਬਲੇ ਹੋਏ ਛੋਲੇ ਅਤੇ ਉਬਲੇ ਹੋਏ ਕਣਕ ਦੀਆਂ ਬਣਾ ਕੇ ਘੁੰਗਣੀਆਂ ਜਿਹੜੀਆਂ ਸੀਗੀਆਂ, ਉਹ ਉਹਨਾਂ ਨੂੰ ਪ੍ਰਸ਼ਾਦ ਵਜੋਂ ਪੇਸ਼ ਕੀਤਾ। ਅਤੇ ਹੁਣ ਅੱਜ ਵੀ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਜਾਂਦੇ ਹਾਂ ਤਾਂ ਪ੍ਰਸ਼ਾਦ ਜਿਹੜਾ ਹੈਗਾ ਉਹ ਘੁੰਗਣੀਆਂ ਦਾ ਹੀ ਮਿਲਦਾ ਹੈ ਅਤੇ ਛੋਲਿਆਂ ਦਾ, ਕਾਲੇ ਛੋਲੇ ਹੁੰਦੇ ਨੇ ਭੁੰਨੇ ਉਬਲੇ ਹੋਏ ਅਤੇ ਨਾਲੇ ਕਣਕ ਦੇ ਦਾਣੇ ਵੀ ਮਤਲਬ ਹੁੰਦੇ ਨੇ ਉਬਲੇ, ਜਿਹਨੂੰ ਘੁੰਗਣੀਆਂ ਕਹਿੰਦੇ ਨੇ, ਅਤੇ ਉਹ ਪ੍ਰਸ਼ਾਦ ਵੀ ਮਿਲਦਾ ਹੈ, ਕਿਉਂਕਿ ਗੁਰੂ ਜੀ ਨੇ ਉਹ ਮਹਾਰਾਣੀ ਕੋਲ ਜਾ ਕੇ ਘੁੰਗਣੀਆਂ ਅਤੇ ਘੁੰਗਣੀਆਂ ਦਾ ਪ੍ਰਸ਼ਾਦ ਖਾਂਦੇ ਹੁੰਦੇ ਸੀਗੇ, ਜਿਸ ਦੇ ਨਾਲ ਮਹਾਰਾਣੀ ਬਹੁਤ ਖੁਸ਼ ਹੁੰਦੀ ਸੀ। ਜਦੋਂ ਉਹ ਖਾਣਾ ਖਾਂਦੇ ਸੀ ਤਾਂ ਉਸ ਤੋਂ ਬਾਅਦ ਮਹਾਰਾਣੀ ਆਪ ਖਾਣਾ ਖਾਂਦੀ ਸੀ। ਉਹਨਾਂ ਦਾ ਆਪਸ ਦੇ ਵਿੱਚ ਇੰਨਾ ਪਿਆਰ ਪੈ ਗਿਆ ਸੀ। ਅਤੇ ਉਸ ਤੋਂ ਬਾਅਦ ਜੀ ਗੁਰੂ ਜੀ ਮਤਲਬ ਕਿ ਤੀਰ ਜਦੋਂ ਤੀਰ ਅੰਦਾਜ਼ੀ ਸਿਖਾਉਂਦੇ ਸੀ ਤਾਂ ਉਹ ਕੀ ਕਰਦੇ ਸੀਗੇ, ਬਾਹਰ ਖੁੱਲ੍ਹੇ ਦੇ ਵਿੱਚ ਜਾ ਕੇ ਬੱਚਿਆਂ ਨਾਲ ਰਲ ਕੇ ਜਦੋਂ ਤੀਰ ਅੰਦਾਜ਼ੀ ਕਰਦੇ ਤਾਂ ਰਸਤੇ ਦੇ ਵਿੱਚ ਜਿਹੜੀਆਂ ਔਰਤਾਂ ਖੂਹ ਤੋਂ ਪਾਣੀ ਭਰ ਕੇ ਲੈ ਕੇ ਆਉਂਦੀਆਂ ਤਾਂ ਉਹਨਾਂ ਦਾ ਜਿਹੜੇ ਸੀਗੇ ਉਹ ਘੜਿਆਂ ਦੇ ਵਿੱਚ ਮਤਲਬ ਕਿ ਨਿਸ਼ਾਨੇ ਮਾਰ ਦਿੰਦੇ ਸੀ। ਨਿਸ਼ਾਨਾ ਇੰਨਾ ਪੱਕਾ ਸੀ ਕਿ ਜਾ ਕੇ ਘੜੇ ਦੇ ਵਿੱਚ ਵੱਜਦਾ ਸੀ। ਜਦੋਂ ਘੜਿਆਂ 'ਚ ਵੱਜਦਾ ਸੀ ਤਾਂ ਸਾਰਾ ਪਾਣੀ ਜਿਹੜਾ ਸੀਗਾ ਉਹ ਡੁੱਲ੍ਹ ਜਾਂਦਾ ਸੀ ਅਤੇ ਜਿਸ ਦੇ ਨਾਲ ਕਿ ਉਹ ਵਿਚਾਰੇ ਨਿਰਾਸ਼ ਹੋ ਜਾਂਦੇ ਸੀ। ਉਹ ਦੁਬਾਰਾ ਫਿਰ ਜਾਂਦੇ ਆ ਤਾਂ ਇਸੇ ਤਰ੍ਹਾਂ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ। ਕ੍ਰਿਸ਼ਨ ਜੀ ਅਤੇ ਗੁਰੂ ਗੋਬਿੰਦ ਰਾਇ ਜੀ ਦੀ ਬਾਲ ਲੀਲਾ ਜਿਹੜੀ ਹੈਗੀ ਆ, ਇਹ ਆਪਸ ਦੇ ਵਿੱਚ ਮਿਲਦੀ ਹੈ। ਕ੍ਰਿਸ਼ਨ ਜੀ ਵੀ ਬਚਪਨ ਦੇ ਵਿੱਚ ਬਹੁਤ ਸ਼ਰਾਰਤੀ ਹੁੰਦੇ ਸੀ। ਉਹ ਵੀ ਦਰੋਪਦੀਆਂ ਦੇ ਨਾਲ ਮਤਲਬ ਕਿ ਖੇਡਦੇ ਰਹਿੰਦੇ ਸੀ। ਬਚਪਨ ਵੀ ਉਹਨਾਂ ਦਾ ਵੀ ਗੁਰੂ ਗੋਬਿੰਦ ਗੋਬਿੰਦ ਸਿੰਘ ਜੀ ਦੇ ਵਾਂਗ ਹੀ ਹੁੰਦਾ ਸੀ। ਅਤੇ ਉਹ ਕੀ ਕਰਦੇ ਸੀ, ਕਹਿੰਦੇ ਵੀ ਉੱਥੇ ਜਾ ਕੇ ਮਤਲਬ ਕਿ ਉਹਨਾਂ ਨੇ ਮਾਤਾ ਗੁਜਰ ਜੀ ਨੂੰ, ਗੁਜਰ ਕੌਰ ਜੀ ਨੂੰ ਸ਼ਿਕਾਇਤ ਕੀਤੀ ਕਿ ਤੁਹਾਡਾ ਜਿਹੜਾ ਗੋਬਿੰਦ ਰਾਏ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਇੰਨਾ ਪਤਾ ਨਹੀਂ ਸੀ ਕਿ ਇਹ ਦੁਨੀਆ ਦਾ ਸਭ ਤੋਂ ਵੱਡਾ ਅਵਤਾਰ ਹੈ। ਉਹ ਸ਼ਿਕਾਇਤ ਲੈ ਕੇ ਗਈਆਂ ਕਿ ਤੁਹਾਡਾ ਜੋ ਗੋਬਿੰਦ ਰਾਏ ਹੈ, ਇਹ ਸਾਡੇ ਘੜੇ ਭੰਨ ਦਿੰਦਾ ਅਤੇ ਤੀਰ ਅੰਦਾਜ਼ੀ ਕਰਦਾ, ਤੀਰ ਸਾਡੇ ਘੜਿਆਂ ਦੇ ਵਿੱਚ ਮਾਰਦਾ, ਜਿਸ ਦੇ ਨਾਲ ਕਿ ਘੜੇ ਜਿਹੜੇ ਨੇ ਉਹ ਟੁੱਟ ਜਾਂਦੇ ਨੇ ਔਰ ਜਿਹੜਾ ਪਾਣੀ ਹੈਗਾ ਉਹ ਸਾਡਾ ਡੁੱਲ੍ਹ ਜਾਂਦਾ। ਅਸੀਂ ਬੜੀ ਦੂਰੋਂ ਪਾਣੀ ਭਰ ਕੇ ਲੈ ਕੇ ਆਉਂਦੇ ਹਾਂ ਅਤੇ ਫਿਰ ਮਤਲਬ ਖੂਬ ਖੁਸ਼ ਹੁੰਦੇ ਨੇ ਔਰ ਮਤਲਬ ਸਾਨੂੰ ਫਿਰ ਦੁਬਾਰਾ ਜਿਹੜਾ ਹੈਗਾ ਉਹ ਨਵੇਂ ਘੜੇ ਲਿਆਉਣੇ ਪੈਂਦੇ ਨੇ। ਮਾਤਾ ਗੁਜਰ ਕੌਰ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਐਂ ਕਰੋ ਵੀ ਮੈਂ ਤੁਹਾਨੂੰ ਪਿੱਤਲ ਦੀਆਂ ਟੋਕਣੀਆਂ ਜਿਹੜੀਆਂ ਨੇ ਉਹ ਦੇ ਦਿੰਦੀ ਹਾਂ, ਜਿਸ ਦੇ ਵਿੱਚ ਤੀਰ ਨਹੀਂ ਵੱਜਣਗੇ ਅਤੇ ਤੁਹਾਡੇ ਜਿਹੜੀ ਹੈਗੇ ਨੇ ਇਹ ਮਤਲਬ ਕਿ ਪਾਣੀ ਨਹੀਂ ਬਿਖਰੇਗਾ। ਅਤੇ ਗੁਰੂ ਜਦੋਂ ਗੁਰੂ ਗੋ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਕੀ ਕੀਤਾ ਕਿ ਉਹਦੇ ਮਤਲਬ ਕਿ ਜਿਹੜੇ ਤੀਰ ਸੀਗੇ ਉਹਨਾਂ ਦੇ ਮੂਹਰੇ ਲੋਹੇ ਦੀਆਂ ਕੀਲਾਂ ਲਗਾ ਲਈਆਂ। ਅਤੇ ਇਸੇ ਤਰ੍ਹਾਂ ਮਤਲਬ ਕਿ ਜਦੋਂ ਲੰਘਣ ਲੱਗੇ ਤਾਂ ਮਾਤਾ ਜੀ ਪਾਣੀ ਲੈ ਕੇ ਲੰਘਣ ਲੱਗੇ ਰਸਤੇ 'ਚ ਔਰਤਾਂ, ਤਾਂ ਉਹਨਾਂ ਨੇ ਫੇਰ ਉਹ ਤੀਰ ਮਾਰਿਆ ਤਾਂ ਉਹਦੇ ਵਿੱਚ ਪਾਣੀ ਬਿਖਰ ਕੇ ਜਿਹੜਾ ਸੀ ਉਹ ਉਹਦੇ ਉੱਪਰ ਪੈ ਗਿਆ ਅਤੇ ਉਸ ਨੂੰ ਬਹੁਤ ਗੁੱਸਾ ਆਇਆ ਅਤੇ ਉਸਨੇ ਫਿਰ ਗੁਰੂ ਜੀ ਦੀ ਸ਼ਿਕਾਇਤ ਲੈ ਕੇ ਉਹ ਉੱਥੇ ਗਈ। ਤਾਂ ਗੁਰੂ ਜੀ ਨੇ ਕਿਹਾ ਕਿ ਤੁਸੀਂ ਇਹਨਾਂ ਦੀ ਟੋਕਣੀ ਨੀਚੇ ਰਖਵਾਓ ਅਤੇ ਨਹੀਂ ਉਸਦੇ ਵਿੱਚ ਦੇਖੋ ਕੀ ਹੈ। ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਵੀ ਜਿਵੇਂ ਪਾਣੀ ਇੰਨਾ ਹੀ ਲੈ ਕੇ ਆ ਰਹੇ ਸੀ ਅਤੇ ਸਾਰਾ ਪਾਣੀ ਉਹਦਾ ਬਿਖਰ ਗਿਆ ਹੈ, ਇਸ ਕਰਕੇ ਮਤਲਬ ਕਿ ਇਹ ਉਦਾਸ ਨੇ ਅਤੇ ਨਾਰਾਜ਼ ਨੇ, ਜਿਸ ਕਰਕੇ ਇਹ ਤੁਹਾਡੀ ਸ਼ਿਕਾਇਤ ਲੈ ਕੇ ਆਏ ਨੇ। ਜਦੋਂ ਉਹਨਾਂ ਨੇ ਉਹ ਟੋਕਣੀ ਨੂੰ ਮੁੱਧਾ ਮਾਰਿਆ ਤਾਂ ਉਸਦੇ ਵਿੱਚੋਂ ਬਹੁਤ ਵੱਡਾ ਸੱਪ ਨਿਕਲਿਆ। ਤਾਂ ਗੁਰੂ ਜੀ ਨੇ ਕਿਹਾ, ਜੇ ਮੈਂ ਇਸ ਦੇ ਵਿੱਚ ਮਤਲਬ ਕਿ ਨਾ ਤੀਰ ਮਾਰਦਾ ਤਾਂ ਇਹ ਸੱਪ ਵਾਲਾ ਜ਼ਹਿਰੀਲਾ ਪਾਣੀ ਇਹਨਾਂ ਦੇ ਪਰਿਵਾਰ ਨੇ ਪੀ ਲੈਣਾ ਸੀ, ਜਿਸ ਦੇ ਨਾਲ ਇਹਨਾਂ ਦੇ ਸਾਰੇ ਪਰਿਵਾਰ ਦਾ ਮੌਤ ਹੋ ਜਾਣੀ ਸੀ ਔਰ ਨੁਕਸਾਨ ਹੋਣਾ ਸੀ। ਇਸ ਨੁਕਸਾਨ ਤੋਂ ਬਚਾਉਣ ਦੇ ਲਈ ਹੀ ਮੈਂ ਇਹਨਾਂ ਦੀ ਟੋਕਣੀ ਦੇ ਉੱਤੇ ਤੀਰ ਮਾਰਿਆ ਅਤੇ ਜਿਸ ਦੇ ਨਾਲ ਇਹਨਾਂ ਦਾ ਪਾਣੀ ਬਿਖਰ ਗਿਆ। ਤਾਂ ਉਹ ਬਹੁਤ ਮਤਲਬ ਕਿ ਉਹਨਾਂ ਨੂੰ ਬਹੁਤ ਇਸ ਗੱਲ ਦਾ ਉਹ ਹੋਇਆ ਵੀ ਉਹਨਾਂ ਨੇ ਗੁਰੂ ਗੋਬਿੰਦ ਰਾਏ ਜੀ ਦੇ ਪੈਰ ਫੜ ਲਏ ਅਤੇ ਮਾਫੀ ਮੰਗੀ ਇਸ ਗੱਲ ਦੀ ਕਿ ਮੈਂ ਤੁਹਾਡੀ ਸ਼ਿਕਾਇਤ ਲੈ ਕੇ ਇਹਨਾਂ ਦੇ ਕੋਲ ਪਹੁੰਚੀ ਹਾਂ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਇਹ ਗਲਤੀ ਹੋ ਗਈ।
ਇਸੇ ਤਰ੍ਹਾਂ ਦੀਆਂ ਕੁਝ ਘਟਨਾਵਾਂ ਜਿਹੜੀਆਂ ਬਾਲ ਲੀਲਾ ਗੁਰਦੁਆਰੇ ਦੇ ਵਿੱਚ ਜਿਹੜੀਆਂ ਹੋਈਆਂ ਜਾਂ ਉੱਥੇ ਮਤਲਬ ਗੁਰੂ ਜੀ ਨੇ ਆਪਣਾ ਬਚਪਨ ਕਾਫੀ ਟਾਈਮ ਬਿਤਾਇਆ। ਇਸ ਲਈ ਸਾਰੇ ਸਿੱਖ ਭੈਣਾਂ ਨੂੰ ਜਾਂ ਮਤਲਬ ਕਿ ਸਿੱਖ ਕੌਮ ਦੇ ਜਿਹੜੇ ਆਪਣੇ ਲੋਕ ਨੇਗੇ ਜਾਂ ਧਰਮ ਦੇ ਨਾਲ ਰਿਲੇਟਡ ਨੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਆਪਣੇ ਸਿੱਖ ਧਰਮ ਬਾਰੇ, ਸਿੱਖੀ ਬਾਰੇ ਆਪਣੇ ਬੱਚਿਆਂ ਨੂੰ ਦੱਸਣ। ਜਦੋਂ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ, ਪੜ੍ਹਨ ਲੱਗ ਜਾਂਦੇ ਨੇ, ਤਾਂ ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ। ਜਿਵੇਂ ਮਹਾਨ ਹਸਤੀਆਂ ਜੋ ਆਪਣੇ ਸਿੱਖ ਕੌਮ ਦੇ ਵਿੱਚ ਹੋਈਆਂ ਨੇ, ਗੁਰੂ ਗੋਬਿੰਦ ਸਿੰਘ ਜੀ ਹੋਏ ਨੇ, ਕੋਈ ਰਾਜੇ ਮਹਾਰਾਜੇ ਸਿੱਖ ਕੌਮ 'ਚ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਨੇ, ਇਸ ਤਰ੍ਹਾਂ ਉਹਨਾਂ ਦਾ ਇਤਿਹਾਸ ਜਿਹੜਾ ਹੈਗਾ ਉਹ ਜ਼ਰੂਰ ਦੱਸਣਾ ਚਾਹੀਦਾ ਹੈ। ਅਤੇ ਉਹਨਾਂ ਨੂੰ ਇਹ ਵੀ ਦੱਸਣਾ ਚਾਹੀਦਾ ਹੈ ਕਿ ਆਪਣੇ ਦਸ ਗੁਰੂਆਂ ਦੇ ਨਾਮ ਕੀ ਨੇ, ਕਿਹੜੇ ਆਪਣੇ ਪੰਜ ਕਕਾਰ ਕਿਹੜੇ ਨੇਗੇ, ਚਾਰ ਸਾਹਿਬਜ਼ਾਦੇ ਕੌਣ ਨੇ ਅਤੇ ਆਪਣੇ ਜਿਹੜੇ ਖਾਲਸਾ ਜੀ ਨੇ ਪੰਜ ਪਿਆਰਿਆਂ ਦੇ ਨਾਮ ਦੱਸਣੇ ਚਾਹੀਦੇ ਨੇ, ਤਾਂ ਕਿ ਉਹਨਾਂ ਨੂੰ ਮਤਲਬ ਕਿ ਜਿਹੜੀਆਂ ਜਿਵੇਂ ਹੁਣ ਆਪਾਂ ਛੋਟੇ ਬੱਚਿਆਂ ਨੂੰ ਮੰਨ ਲਓ ਜਿਹੜੇ ਮਤਲਬ ਪੰਜ ਸਾਲ ਦੇ, ਸੱਤ ਸਾਲ ਦੇ ਜਦੋਂ ਬੱਚੇ ਬੋਲਣ ਲੱਗ ਜਾਂਦੇ ਨੇ, ਉਹਨਾਂ ਨੂੰ ਆਪਾਂ ਹਿੰਦੀ 'ਚ, ਪੰਜਾਬੀ 'ਚ, ਇੰਗਲਿਸ਼ 'ਚ ਪੋਇਮਾਂ ਵੀ ਸਿਖਾਉਂਦੇ ਹਾਂ, ਤਾਂ ਇਸ ਦੇ ਨਾਲ ਨਾਲ ਉਹਨਾਂ ਨੂੰ ਇਹ ਵੀ ਦੱਸਣਾ ਚਾਹੀਦਾ ਕਿ ਜਿਹੜੇ ਪੰਜ ਕਕਾਰ ਨੇ ਉਹ ਆਪਣੇ ਨੇਗੇ, ਇੱਕ ਕੜਾ, ਕੰਘਾ, ਕੇਸ, ਕਿਰਪਾਨ, ਕਛਹਿਰਾ। ਨੰਬਰ ਇੱਕ ਕੰਘਾ, ਨੰਬਰ ਦੋ ਕੜਾ, ਨੰਬਰ ਤਿੰਨ ਕੇਸ, ਨੰਬਰ ਚਾਰ ਕਿਰਪਾਨ, ਨੰਬਰ ਪੰਜ ਕਛਹਿਰਾ। ਇਹ ਪੰਜ ਕਕਾਰ ਨੇ ਜਿਹੜੇ ਆਪਣੇ, ਇਹ ਜਦੋਂ ਜਿਹੜਾ ਕੋਈ ਅੰਮ੍ਰਿਤ ਛਕ ਲੈਂਦਾ ਹੈ ਤਾਂ ਉਹ ਇਹ ਪੰਜ ਕਕਾਰ ਜਿਹੜੇ ਨੇ ਉਸਦੇ ਪਾਏ ਹੋਣੇ ਚਾਹੀਦੇ ਨੇ, ਤਾਂ ਹੀ ਉਹ ਗੁਰੂ ਦਾ ਸਿੱਖ ਅਖਵਾਉਂਦਾ ਹੈ। ਉਸ ਤੋਂ ਬਾਅਦ ਦਸ ਜਿਹੜੇ ਗੁਰੂ ਸਾਹਿਬਾਨ ਨੇ, ਸਭ ਤੋਂ ਪਹਿਲੇ ਗੁਰੂ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਸਰੇ ਗੁਰੂ ਸ਼੍ਰੀ ਅਮਰਦਾਸ ਸ਼੍ਰੀ ਗੁਰੂ ਅਮਰਦਾਸ ਜੀ, ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸੱਤਵੇਂ ਗੁਰੂ ਸ਼੍ਰੀ ਗੁਰੂ ਹਰਰਾਏ ਜੀ, ਅੱਠਵੇਂ ਗੁਰੂ ਸ਼੍ਰੀ ਹਰਕ੍ਰਿਸ਼ਨ ਜੀ, ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਔਰ ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਅਦ ਦੇ ਵਿੱਚ ਜਦੋਂ ਮਤਲਬ ਕਿ ਉਹਨਾਂ ਨੇ ਆਪਣਾ ਚੋਲਾ ਤਿਆਗਣਾ ਸੀ ਤਾਂ ਉਸ ਟਾਈਮ ਦੇ ਵਿੱਚ ਸੰਗਤਾਂ ਨੂੰ ਕਿਹਾ ਸੀ, ਸੰਗਤਾਂ ਬਹੁਤ ਉਦਾਸ ਹੋ ਗਈਆਂ ਸੀ ਅਤੇ ਬਹੁਤ ਰੋਣ ਲੱਗ ਗਏ ਸੀ। ਉਹ ਕਹਿੰਦੇ ਵੀ ਗੁਰੂ ਜੀ, ਅਸੀਂ ਤੁਹਾਡੇ ਬਿਨਾਂ ਇਸ ਦੁਨੀਆ 'ਤੇ ਕਿਵੇਂ ਰਹਾਂਗੇ, ਕਿਸ ਨੂੰ ਆਪਣਾ ਗੁਰੂ ਮੰਨਾਂਗੇ, ਤੁਸੀਂ ਤਾਂ ਇਸ ਮਤਲਬ ਕਿ ਦੁਨੀਆ ਤੋਂ ਜਾ ਰਹੇ ਹੋ ਸਾਨੂੰ ਛੱਡ ਕੇ। ਉਹ ਕਹਿੰਦੇ ਵੀ ਨਹੀਂ, ਮੈਂ ਪੰਜ ਪਿਆਰਿਆਂ ਦੇ ਵਿੱਚ ਮੇਰਾ ਰੂਪ ਹੋਵੇਗਾ, ਜਾਂ ਫਿਰ ਤੁਸੀਂ ਇਸ ਤੋਂ ਬਾਅਦ ਮੇਰੇ ਤੋਂ ਬਾਅਦ ਕੋਈ ਤੁਸੀਂ ਦੇਹਧਾਰੀ ਗੁਰੂ ਨੂੰ ਨਹੀਂ ਮੰਨੋਗੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿੱਖ ਕੌਮ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਜੀ ਦੀ ਪੂਜਾ ਕਰਨੀ ਹੈ ਤੁਹਾਨੇ, ਇਹਨਾਂ ਨੂੰ ਹੀ ਮੰਨਣਾ ਹੈ ਔਰ ਇਹਨਾਂ ਹੀ ਅੱਗੇ ਝੁਕਣਾ, ਹੋਰ ਕਿਸੇ ਚੀਜ਼ ਅੱਗੇ ਨਹੀਂ ਝੁਕਣਾ। ਅਤੇ ਉਹਨਾਂ ਨੇ ਮਤਲਬ ਕਿ ਆਪਣਾ ਗਿਆਰ੍ਹਵਾਂ ਨਾਮ ਜੋ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤਾ ਸੀ ਅਤੇ ਉਸ ਤੋਂ ਬਾਅਦ ਪੰਥ ਖਾਲਸਾ ਦਾ ਨਾਮ ਆਉਂਦਾ ਹੈ।
ਅਤੇ ਇਸੇ ਤਰ੍ਹਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ ਹੋਣੇ ਚਾਹੀਦੇ ਨੇ ਵੀ ਇਹ ਕਿੱਥੇ ਸ਼ਹੀਦ ਹੋਏ, ਜਿਵੇਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਫਤਿਹ ਸਿੰਘ ਜੀ ਸਾਰਿਆਂ ਤੋਂ ਛੋਟੇ ਸੀਗੇ, ਜ਼ੋਰਾਵਰ ਸਿੰਘ ਜੀ ਉਹਨਾਂ ਤੋਂ ਵੱਡੇ ਸੀ ਅਤੇ ਜਿਹੜੇ ਦੋ ਵੱਡੇ ਸਾਹਿਬਜ਼ਾਦੇ ਸੀ ਇਹ ਚਮਕੌਰ ਦੀ ਗੜ੍ਹੀ ਸ਼ਹੀਦ ਹੋਏ ਸੀ। ਦੋ ਛੋਟੇ ਸਾਹਿਬਜ਼ਾਦੇ ਜਿਹੜੇ ਸੀ ਉਹ ਸਰਹੰਦ ਦੀਆਂ ਕੰਧਾਂ ਦੇ ਵਿੱਚ ਚਿਣਵਾਏ ਗਏ ਸੀਗੇ ਜੀ। ਅਤੇ ਇਸੇ ਤਰ੍ਹਾਂ ਮਤਲਬ ਕਿ ਉਹਨਾਂ ਦੇ ਸਾਰੇ ਇਤਿਹਾਸ ਦੀ ਜਾਣਕਾਰੀ ਬੱਚਿਆਂ ਨੂੰ, ਛੋਟੀ ਛੋਟੀਆਂ ਗੱਲਾਂ ਦੀ ਜਾਣਕਾਰੀ ਬੱਚਿਆਂ ਨੂੰ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜੇ ਬੱਚੇ ਨੇਗੇ ਉਹ ਇਹ ਸਾਰਾ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੀ ਸਿੱਖ ਧਰਮ ਦੇ ਵਿੱਚ ਕਿੰਨੀਆਂ ਵੱਡੀਆਂ ਕੁਰਬਾਨੀਆਂ। ਸਿੱਖ ਧਰਮ ਦਾ ਇਤਿਹਾਸ ਸਾਰੇ ਧਰਮਾਂ ਤੋਂ ਵੱਡਾ ਇਤਿਹਾਸ ਸਿੱਖ ਧਰਮ ਦਾ ਇਤਿਹਾਸ ਹੈ। ਸਿੱਖ ਧਰਮ ਦੇ ਲੋਕਾਂ ਨੇ ਹੀ ਇਸ ਦੁਨੀਆ ਮਤਲਬ ਕਿ ਆਪਣੇ ਧਰਮ ਨੂੰ ਬਚਾਉਣ ਦੀ ਖਾਤਰ ਬਹੁਤ ਕੁਰਬਾਨੀਆਂ ਦਿੱਤੀਆਂ ਹਨ ਅਤੇ ਮੁਗਲਾਂ ਦਾ ਵੀ ਮੁਕਾਬਲਾ ਕੀਤਾ ਹੈ। ਔਰ ਇਸੇ ਤਰ੍ਹਾਂ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਹੋਰ ਵੀ ਘਟਨਾਵਾਂ ਹਨ, ਜਿਵੇਂ ਹੁਣ ਕਹਿ ਦਿੰਦੇ ਨੇ ਵੀ ਭਾਈ ਜਿਹੜੇ ਗੁਰੂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਮਤਲਬ ਦੱਸਿਆ ਹੀ ਸੀ ਵੀ ਅਸੀਂ ਹਿੰਦੂ ਸਿੱਖਾਂ ਦੇ ਸਾਂਝੇ ਸਾਂਝੇ ਗੁਰੂ ਹਾਂ ਸਾਰਿਆਂ ਮਤਲਬ ਧਰਮਾਂ ਦੇ। ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਜਾਂਦੇ ਨੇ, ਕਿਸੇ ਨੂੰ ਇਹ ਨਹੀਂ ਪੁੱਛਿਆ ਜਾਂਦਾ ਵੀ ਤੁਸੀਂ ਕਿਸ ਧਰਮ ਨਾਲ ਰਿਲੇਟਡ ਹੈ, ਚਾਹੇ ਮੁਸਲਮਾਨ, ਚਾਹੇ ਸਿੱਖ, ਚਾਹੇ ਹਿੰਦੂ, ਚਾਹੇ ਕਿਸੇ ਵੀ ਜਾਤ ਦਾ ਜੋ ਹੈ ਵਿਅਕਤੀ ਉੱਥੇ ਮੱਥਾ ਟੇਕ ਸਕਦਾ। ਸਭ ਨੂੰ ਬਰਾਬਰ ਇੱਕ ਪੰਕਤੀ ਦੇ ਵਿੱਚ ਬਿਠਾ ਕੇ ਲੰਗਰ ਛਕਾਇਆ ਜਾਂਦਾ ਹੈ, ਕਿਸੇ ਨਾਲ ਭੇਦਭਾਵ ਨਹੀਂ ਕੀਤਾ ਜਾਂਦਾ। ਇਹ ਲੰਗਰ ਦੀ ਪ੍ਰਥਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚਲਾਈ ਸੀ ਅਤੇ ਗੁਰੂ ਨਾਨਕ ਦੇਵ ਜੀ ਦੀ ਪ੍ਰਥਾ ਅੱਜ ਤੱਕ ਚੱਲਦੀ ਆ ਰਹੀ ਹੈ। ਤੁਸੀਂ ਤੁਸੀਂ ਕਿਤੇ ਵੀ ਚਲੇ ਜਾਓ, ਪਰ ਜਦੋਂ ਗੁਰਦੁਆਰੇ ਜਾ ਕੇ ਤੁਹਾਨੂੰ ਕਿਸੇ ਚੀਜ਼ ਦੀ ਵੀ ਕਮੀ ਨਹੀਂ ਹੋਵੇਗੀ। ਜੋ ਵੀ ਭੁੱਖਾ ਭਾਣਾ ਪਿਆਸਾ ਕੋਈ ਵੀ ਗੁਰਦੁਆਰਾ ਸਾਹਿਬ ਜਾਂਦਾ ਹੈ, ਉਸਨੂੰ ਪੇਟ ਭਰ ਕੇ ਪ੍ਰਸ਼ਾਦਾ ਛਕਾਇਆ ਜਾਂਦਾ ਹੈ। ਇਹ ਸਾਡੇ ਸਿੱਖ ਧਰਮ ਦੀ ਮਹਾਨਤਾ ਹੈ। ਅਤੇ ਇਸੇ ਤਰ੍ਹਾਂ ਮਤਲਬ ਕਿ ਹੋਰ ਵੀ ਕਈ ਗੱਲਾਂ ਹਨ ਜਿਹੜੀਆਂ ਕਿ ਗੁਰੂ ਜੀ ਦੇ ਬਹੁਤ ਵੱਡੀਆਂ, ਬਹੁਤ ਮਤਲਬ ਬਹੁਤ ਵੱਡਾ ਇਤਿਹਾਸ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਥੋੜ੍ਹਾ ਜਿਹਾ ਹੀ ਇਤਿਹਾਸ ਸੁਣਾਇਆ ਹੈ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।